ਤਬ ਲਗ ਵਿਸਰੇ ਰਾਮ ਸਨੇਹੀ। ਕਿ ਜਿੰਨਾ ਅਸੀਂ ਸੰਸਾਰ ਦੇ ਕਾਰਜਾਂ 'ਚ ਜੁੜਦੇ ਰਹਾਂਗੇ, ਇਹਦੇ ਵਿੱਚ ਹੀ ਮਨ ਆਪਣਾ ਖਚਤ ਕਰਾਂਗੇ ਕਿ ਤਬ ਤੱਕ ਅਸੀਂ ਪਰਮਾਤਮਾ ਦੇ ਨਾਲ ਨਹੀਂ ਜੁੜ ਸਕਦੇ। ਪਰ ਜੇ ਸੁਮੱਤ ਹੋਵੇ, ਹਾਥ ਪਾਂਵ ਸਭ ਕੰਮ ਕਰ ਚੀਤ ਨਿਰੰਜਨ ਨਾਲ। ਹੱਥ ਪਾਂਵ ਕੰਮ ਕਰਦੇ ਆ, ਤੁਰਦਾ ਰਹੇ, ਖਾਂਦਾ ਰਹੇ, ਪੀਂਦਾ ਰਹੇ, ਨਹਾਉਂਦਾ ਰਹੇ, ਕਿਰਤ ਦੇ ਕਾਰਜ ਕਰਦਾ ਰਹੇ, ਪਰ ਹਰ ਪਲ ਉਸ ਵਾਹਿਗੁਰੂ ਨੂੰ ਚੇਤੇ ਰੱਖ, ਉਸ ਨਿਰੰਕਾਰ ਨੂੰ ਚੇਤੇ ਰੱਖ। ਹੁਣ ਛਪਰੀ ਸੀ ਵਿਚਾਰੀ ਭਾਈ, ਉਹਨੂੰ ਤਾਂ ਅੱਖਾਂ, ਉਹਦੀਆਂ ਅੱਖਾਂ ਤਾਂ ਇੰਤਜ਼ਾਰ ਕਰਦੀਆਂ, ਉਡੀਕ ਕਰਦੀਆਂ ਆਪਣੇ ਪਿਆਰੇ ਪ੍ਰੀਤਮ ਰਾਮ ਜੀ ਦੇ ਦਰਸ਼ਨ ਕਰਨ। ਪਰ ਇਹ ਵੀ ਸੋਚਦੀ ਹੈ ਕਿ ਮੈਂ ਤਾਂ ਗਰੀਬਣੀ ਹਾਂ, ਮੈਂ ਦਊਂਗੀ ਕੀ, ਮੇਰੇ ਤਾਂ ਘਰ-ਬਾਰ ਵੀ ਸਹੀ ਨਹੀਂ ਹੈ। ਉਹ ਦੂਸਰਿਆਂ ਦੇ ਡੇਰੇ ਦੇਖ ਕੇ ਡਰ ਗਈ ਵੀ ਇਹਨਾਂ ਤਾਂ ਵੱਡੇ ਵੱਡੇ ਡੇਰੇ ਬਣਾਏ ਹੋਏ ਆ, ਸਥਾਨ ਬਣਾਏ ਹੋਏ ਆ, ਚੇਲੇ ਚਪਾਟੇ, ਮੇਰੇ ਕੋਲ ਕੀ ਹੈ। ਪਰ ਜੋ ਉਹਦੇ ਕੋਲ ਸੀ ਉਹ ਕਿਸੇ ਕੋਲ ਵੀ ਨਾ ਮਿਲਿਆ। ਉਹਦੇ ਅੰਦਰ ਸੀ ਸਨੇਹ, ਪ੍ਰੇਮ, ਕਿ ਅੰਦਰੋਂ ਭਾਈ ਪ੍ਰੇਮ ਨਾਲ ਭਰੀ ਹੋਈ ਆਤਮਾ। ਤੇ ਰੱਬ ਦੇ ਪਿਆਰੇ ਵਾਹਿਗੁਰੂ ਆ ਤੁਹਾਡੇ ਸਾਧ ਠੱਗ ਤਾਂ ਉੱਥੇ ਜਾਂਦੇ ਹਨ ਜਿੱਥੇ ਪੈਸਾ ਹੁੰਦਾ, ਪਰ ਅਸਲ ਰੱਬ ਦਾ ਜੋ ਪਿਆਰਾ ਹੁੰਦਾ ਪਤਾ ਕਿੱਥੇ ਜਾਂਦਾ? ਜਿੱਥੇ ਪ੍ਰੇਮ ਹੁੰਦਾ। ਪਰਮਾਤਮਾ ਔਰ ਪਰਮਾਤਮਾ ਦੇ ਸੱਚੇ ਭਗਤ ਪ੍ਰੇਮ ਦੇ ਭੁੱਖੇ ਆ ਭਾਈ। ਗੋਬਿੰਦ ਭਾਉ ਭਗਤ ਕਾ ਭੁੱਖਾ ਹੈ। ਤੇ ਰਾਮ ਜੀ ਨੂੰ ਤਾਂ ਭੁੱਖ ਸੀ ਭਾਈ, ਉਹ ਤਾਂ ਖੁਦ ਇੱਕ ਰਾਜ ਮਹਿਲ ਛੱਡ ਕੇ, ਉਹ ਤਾਂ ਭਾਈ ਰਾਜ ਮਹਿਲ ਛੱਡ ਕੇ ਖੁਦ ਆਇਆ। ਉਸ ਨੂੰ ਕੌਣ ਕੀ ਬਾਹਰੀ ਰੰਗ ਤਮਾਸ਼ਾ ਨਾਲ ਭਾਈ ਖੁਸ਼ ਕਰ ਲੂਗਾ? ਉਹ ਤਾਂ ਛੱਡ ਕੇ ਆਇਆ ਭਾਈ, ਮੈਨੂੰ ਲੋੜ ਨਹੀਂ ਕਹਿੰਦਾ। ਅੱਜ ਜੋ ਸ੍ਰਿਸ਼ਟੀ ਹੈ, ਜੋ ਬਾਹਰੀ ਦ੍ਰਿਸ਼ ਹੈ, ਇਹ ਤਾਂ ਵਾਹਿਗੁਰੂ ਨੇ ਬਣਾਇਆ ਹੋਇਆ ਭਾਈ, ਉਹਦਾ ਹੀ ਬਣਾਇਆ ਹੋਇਆ, ਪਰ ਅੰਦਰ ਤੈਂ ਬਣਾਉਣਾ ਹੈ। ਅੰਦਰ ਵਾਲਾ ਜੋ ਘਰ ਹੈ ਨਾ, ਉਹਨੂੰ ਸ਼ੁੱਧ ਤੂੰ ਕਰਨਾ ਹੈ। ਤੇ ਹੁਣ ਭਾਈ ਉਹ ਛਪਰੀ ਹੈ ਨਾ, ਛਪਰੀ ਨੇ ਤਾਂ ਅੰਦਰੋਂ ਆਪਣਾ ਸ਼ੁੱਧ ਕੀਤਾ ਹੋਇਆ, ਮਨ 'ਚ ਕੋਈ ਵਿਕਾਰ ਨਹੀਂ, ਕਿਸੇ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ। ਇੱਥੋਂ ਤੱਕ ਕਿ ਉਸ ਪੰਪਾਸਰ ਤੀਰਥ 'ਤੇ ਜਿਸ ਸਥਾਨ 'ਤੇ ਰਹਿੰਦੀ ਸੀ, ਅੱਜ ਵੀ ਦੁਨੀਆ ਜਾਂਦੀ ਹੈ ਨਾ, ਕਿ ਉਸ ਸਥਾਨ ਦੀ ਮਹੱਤਤਾ ਕੀ ਹੈ ਕਿ ਸਾਨੂੰ ਉਹ ਸਥਾਨ ਪ੍ਰੇਮ ਦੀ ਪਰਿਭਾਸ਼ਾ ਸਿਖਾਉਂਦਾ, ਪਰ ਅਸੀਂ ਨਹੀਂ ਸਿੱਖਦੇ। ਸਾਨੂੰ ਇਸ ਗੱਲ ਦਾ ਤਾਂ ਪਤਾ ਹੀ ਨਹੀਂ ਹੁੰਦਾ। ਇਹ ਤਾਂ ਸਿਰਫ ਸੰਗਤ ਦੇਖਣੀ, ਆਪਣੀਆਂ ਮੁਰਾਦਾਂ ਪੂਰੀ ਕਰਨੀ। ਸਾਰੇ ਅਸਥਾਨ ਨੇ ਭਾਈ।
ਕਿ ਉਸ ਅਸਥਾਨ ਤੇ ਜਾ ਕੇ ਹੋਇਆ ਕੀ ਸੀ, ਇਸ ਦੀ ਮਹੱਤਤਾ ਕੀ ਹੈ, ਕਿਉਂ ਬਣੇ ਹੈ। ਸ਼ਾਇਦ ਉਹ ਤੀਰਥ ਮਨਾ ਹੁੰਦਾ ਜੇ ਇਹ ਉੱਥੇ ਜੇ ਬੀਬੀ ਭੀਲਣੀ ਨਾ ਬੈਠੀ, ਕਿ ਉਹ ਗਰੀਬ ਛਪਰੀ ਨਾ ਬੈਠੀ ਹੁੰਦੀ, ਉੱਥੇ ਰਾਮ ਜੀ ਨੇ ਰੁਕਣਾ ਹੀ ਨਹੀਂ ਸੀ, ਉਹ ਤੀਰਥ ਵੀ ਨਹੀਂ ਬਣਨਾ ਸੀ। ਉਹ ਤੀਰਥ ਹੀ ਉਸ ਮਾਤਾ ਦੇ ਨਾਂ ਤੇ ਆ। ਕਿ ਉਹ ਪੰਪਾਸਰ ਤੀਰਥ ਤੇ ਦੁਨੀਆ ਅੱਜ ਵੀ ਜਾਂਦੀ ਹੈ। ਕਿ ਉਸ ਤੀਰਥ ਦੇ ਉੱਤੇ ਭਾਈ ਉਹ ਜਿੱਥੇ ਰਹਿੰਦੇ ਸੀ ਨਾ, ਉਹ ਸੋਚਦੀ ਚ ਮੈਂ ਚਲੋ ਸੰਤਾਂ ਮਹਾਤਮਾ ਦੀ ਇਹਨਾਂ ਦੀ ਇਹ ਵੱਡੇ ਨੇ ਭਾਈ, ਜਿਵੇਂ ਆਪਾਂ ਤੁਰ ਪੈਂਦੇ ਹਾਂ ਅਗਿਆਨਤਾ ਵਸ ਹੋ ਕੇ, ਪਰ ਅੰਦਰ ਤੱਕ ਕਪਟ ਬੈਠਾ। ਤੁਸੀਂ ਸੰਤ ਜਾਣ ਕੇ ਜਾਣਦੇ ਹੋ, ਮਹਾਤਮਾ ਜਾਣ ਕੇ ਜਾਣਦੇ ਹੋ, ਪਰ ਅੰਦਰ ਤਾਂ ਭਾਈ ਉੱਥੇ ਜੋ ਬੈਠਾ ਜਿਹਦੇ ਕੋਲ ਚੱਲੇ ਉਹ ਕਪਟੀ ਬੰਦਾ, ਉਹਦੇ ਕੋਲ ਸੱਚ ਨਹੀਂ ਹੈ। ਤੇ ਤੁਸੀਂ ਜਾਣਦੇ ਹੋ ਭਾਈ ਛਪਰੀ ਵੀ ਜਾਂਦੀ ਸੀ ਵਿਚਾਰੀ, ਉਹਨੇ ਜਾ ਕੇ ਉੱਥੇ ਝਾੜੂ ਸਾਫ ਸਫਾਈ ਜੋ ਕੰਮ ਸੀ ਕਰਨਾ ਭਾਈ, ਪਾਣੀ ਛਿੜਕਾਅ ਕਰਨਾ, ਉਹਦੇ ਵੀ ਭਾਈ, ਕਿਉਂਕਿ ਉਹ ਗਰੀਬਣੀ ਸੀ, ਜੇ ਤਾਂ ਉਹ ਧਨ ਦੌਲਤ ਲੈ ਕੇ ਆਉਂਦੀ ਫਿਰ ਤਾਂ ਜੀ ਆਇਆਂ ਨੂੰ ਜੀ ਆਇਆਂ ਨੂੰ, ਇੱਥੇ ਵਾਲਾ ਹਾਲ ਹੀ ਸੀ ਉਦੋਂ ਵੀ। ਉਹਦੇ ਵੀ ਝੂਟੇ ਸੀ, ਅੱਜ ਵੀ ਝੂਟੇ ਬੈਠੇ। ਤੇ ਜਦੋਂ ਛਪਰੀ ਨੇ ਭਾਈ ਉੱਥੇ ਜਾ ਕੇ ਸਾਫ ਸਫਾਈ ਕਰਨੀ, ਉਸ ਨੂੰ ਉਹਨਾਂ ਨੇ ਮਾਰਨਾ ਝਿੜਕਣਾ, ਜਿਵੇਂ ਅੱਜ ਕਹਿ ਦਿੰਦੇ ਆ ਕਿ ਜੇ ਹੰਕਾਰੀ ਪੁਰਖ ਹੁੰਦੇ ਆ, ਜਾਤ ਦਾ ਗਰਭ ਜਿਹਨਾਂ ਅੰਦਰ ਫਸਿਆ ਨਾ, ਉਹ ਗਰੀਬ ਦੇ ਉੱਤੋਂ ਦੇਗ ਲੈ ਕੇ ਰਾਜੀ ਨਹੀਂ ਕਿ ਕਹਿਣ ਨਹੀਂ ਭਾਈ ਇਹ ਤਾਂ ਸੂਦਰ ਹੈ। ਇਸ ਤਰ੍ਹਾਂ ਦੇ ਵਿਚਾਰ ਹੁੰਦੇ ਹਨ। ਉਦੋਂ ਵੀ ਸੀ ਭਾਈ, ਕਹਿੰਦੇ ਇਹ ਸੇਵਾ ਇੱਥੇ ਕਿਵੇਂ ਕਰ ਲਈ, ਜਿਵੇਂ ਅੱਜ ਕਹਿੰਦੇ ਨੇ ਆਪਣੇ ਲੋਕ, ਹੰਕਾਰੀ ਪੁਰਖ ਹੁੰਦੇ ਹਨ। ਤੇ ਜੇ ਹੰਕਾਰ ਅਤੇ ਭਾਈ ਰੁੜਦੇ ਵੀ ਤੁਸੀਂ ਫਿਰਦੇ ਹੋ, ਸੜਕਾਂ 'ਤੇ ਧੱਕੇ ਖਾਂਦੇ ਫਿਰਦੇ ਹੋ, ਕਦੇ ਇੱਥੇ ਧਰਨਾ ਕਦੇ ਉੱਥੇ ਧਰਨਾ, ਕਿ ਤੁਸੀਂ ਬੈਠੇ ਹੋ ਤੁਹਾਡੀਆਂ ਮੁਰਾਦਾਂ ਨਹੀਂ ਪੂਰੀਆਂ ਹੁੰਦੀਆਂ, ਕਿਉਂਕਿ ਵਾਹਿਗੁਰੂ ਨੂੰ ਟੁੱਟ ਗਈ, ਨਿਰੰਕਾਰ ਨੂੰ ਟੁੱਟ ਗਈ। ਜਦੋਂ ਉਹ ਸਹਾਈ ਹੁੰਦਾ ਫਿਰ ਕਿਤੇ ਜਾਣ ਦੀ ਲੋੜ ਨਹੀਂ ਹੁੰਦੀ। ਇਹ ਤੁਹਾਡਾ ਹੰਕਾਰ ਹੀ ਹੈ, ਤੁਹਾਨੂੰ ਮਾਰੀ ਜਾਂਦਾ। ਹਰਜੀ ਹੰਕਾਰ ਨਾ ਪਾਵੀ, ਜੋ ਹੰਕਾਰਿਆ ਸੋ ਮਾਰਿਆ। ਬਸ ਤੁਸੀਂ ਮਰੇ ਹੀ ਤਾਂ ਕਿ ਹੰਕਾਰੇ ਫਿਰਦੇ ਹੋ, ਜਾਤ ਦਾ ਗਰਭ ਲਈ ਫਿਰਦੇ ਹੋ। ਪਾਤਸ਼ਾਹ ਕਹਿੰਦੇ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ। ਅੱਜ ਵੀ ਇਹੀ ਚੱਲਦਾ। ਉਸ ਸਮੇਂ ਵੀ ਉਹ ਕਹਿੰਦੇ ਨਹੀਂ ਵੀ ਤੂੰ ਕਿਵੇਂ ਝਾੜੂ ਮਾਰ ਸਕਦੀ ਹੈ, ਇੱਥੇ ਸਫਾਈ ਕਰ ਸਕਦੀ ਹੈ, ਤੂੰ ਕਿਵੇਂ ਪਾਣੀ ਛਿੜਕਾਅ ਕਰ ਸਕਦੀ ਹੈ। ਹੁਣ ਉਹ ਵਿਚਾਰੀ ਕੀ ਕਰੇ ਭਾਈ ਕਿ ਰਾਮ ਜੀ ਪਰਮਾਤਮਾ ਨੂੰ ਮਿਲਣ ਦੀ ਖਾਤਰ ਅਨੇਕ ਉਪਰਾਲੇ ਕਰਦੀ ਹੈ ਵੀ ਆਉਣ ਆਉਣ ਆਉਣ। ਅੰਦਰ ਸੱਚਾ ਪ੍ਰੇਮ ਸੀ, ਕਿ ਅੰਦਰ ਸੱਚਾ ਪ੍ਰੇਮ ਸੀ ਭਾਈ, ਤੇ ਉਸੇ ਪ੍ਰੇਮ ਸਦਕਾ ਹੀ ਫਿਰ ਰਾਮ ਜੀ ਉਸ ਸਥਾਨ ਤੇ ਗਏ, ਕਿਉਂਕਿ ਭੁੱਖ ਰਾਮ ਨੂੰ ਧਨ ਦੌਲਤ ਪੈਸਿਆਂ ਦੀ ਨਹੀਂ ਸੀ। ਉਹ ਤਾਂ ਭਾਈ ਖੁਦ ਰਾਜਾ ਸੀ, ਰਾਜ ਭਾਗ ਛੱਡ ਕੇ ਆਏ ਉਹ ਤਾਂ, ਕਿਉਂਕਿ ਉਹ ਤਾਂ ਭਾਈ ਖੁਦ ਅਯੁੱਧਿਆ ਦਾ ਰਾਜਾ ਭਾਈ, ਰਾਜ ਭਾਗ ਛੱਡ ਕੇ ਆਇਆ। ਕਿ ਦਸ਼ਰਥ ਦਾ ਪੁੱਤਰ ਹੈ ਭਾਈ, ਉਹਨੂੰ ਕੋਈ ਘਾਟ ਸੀ।
ਤੇ ਹੁਣ ਰਾਮ ਜੀ ਆਏ ਨੇ, ਹੁਣ ਇੱਥੇ ਵੀ ਸੋਚਿਆ ਕਰੋ ਭਾਈ, ਦਸ਼ਮੇਸ਼ ਮਹਾਰਾਜ ਤੇਰੇ ਆ ਛੋਟੀਆਂ ਛੋਟੀਆਂ ਸਗਾਤਾਂ ਦਾ ਭੁੱਖਾ ਨਹੀਂ, ਉਹ ਤਾਂ ਖੁਦ ਭਾਈ ਤਖਤਾਂ ਤਾਜਾਂ ਦਾ ਮਾਲਕ ਹੈ। ਉਹ ਤਾਂ ਆਪ ਭਾਈ ਸਵਾ ਸਵਾ ਲੱਖ ਦੀ ਕਲਗੀ ਲਾਉਂਦਾ, ਸਵਾ ਸਵਾ ਲੱਖ ਦਾ ਚੰਦੋਆ ਉਸ ਟਾਈਮ ਦਾ, ਅੱਜ ਦਾ ਤਾਂ ਅਰਬਾਂ 'ਚ ਜਾ ਕਰੀਬ। ਉਦੋਂ ਦੀ ਕਰੰਸੀ, ਉਦੋਂ ਦੇ ਨੋਟ, ਉਦੋਂ ਦੀ ਵੈਲਿਊ ਬਾਰੇ ਜਾਣੋ ਕਿ ਸਤਿਗੁਰੂ ਪਾਤਸ਼ਾਹ ਦਾ ਇਹ ਸਾਜੋ ਸਮਾਨ ਸੀ ਭਾਈ। ਉਹ ਤੋਂ ਕੀ ਸੋਚਦਾ ਕਿ ਭਾਈ ਛੋਟਾ ਜਿਹਾ ਰੁਮਾਲਾ ਲਿਆਂਦਾ, ਆਪਾਂ ਕੱਪੜਾ ਲਿਆਂਦਾ, ਦੇਗ ਚੜਾਤੀ, ਜਾਂ ਕੋਈ ਹੋਰ ਹਾਰ ਸ਼ਿੰਗਾਰ ਕਰ ਦਿੱਤਾ ਭਾਈ, ਚੌਰ ਲਿਆਂਦੀ, ਪੱਖੇ ਲਵਾਤੀ ਤੇ ਗੁਰੂ ਖੁਸ਼ ਹੋ ਜਾਵੇ। ਉਹ ਕਹਿੰਦਾ ਮੈਂ ਤਾਂ ਆਪ ਛੱਡੀ ਫਿਰਦਾ ਹਾਂ, ਮੈਂ ਜੋ ਛੱਡ ਕੇ ਆਇਆ ਤੂੰ ਮੈਨੂੰ ਦੇਣ ਨੂੰ ਫਿਰਦਾ, ਮੈਂ ਤਾਂ ਤੇਰੇ ਛਡਾਉਣ ਨੂੰ ਫਿਰਦਾ ਕਿ ਮੈਂ ਤਾਂ ਤੈਨੂੰ ਇਹ ਚੋਂ ਕੱਢਣ ਆਇਆ, ਤੂੰ ਮੈਨੂੰ ਵਸਾਉਣਾ ਇਹਦੇ ਵਿੱਚ। ਵਾਹ ਤੇਰੇ ਸਿਆਣੇ ਸਿੱਖਾਂ ਕਿ ਮੈਂ ਤੈਨੂੰ ਕੱਢਦਾ, ਤੂੰ ਮੈਨੂੰ ਇੱਥੇ ਲਿਆਉਣ ਲੱਗਿਆ, ਮੈਂ ਮਾਇਆ ਚੋਂ ਕੱਢਣ ਆਇਆ ਤੈਨੂੰ, ਇਸ ਮਾਇਆ ਵਾਲਾ ਜ਼ਹਿਰ, ਇਹ ਹੰਕਾਰ ਵਾਲੇ ਜ਼ਹਿਰ ਚੋਂ, ਇਹ ਚੋਂ ਤੈਨੂੰ ਮੈਂ ਕੱਢਣਾ ਵਾ, ਇਹਨੇ ਤਾਂ ਤੇਰਾ ਸਭ ਕੁਝ ਨਾਸ਼ ਕੀਤਾ ਹੋਇਆ। ਸਹੀ ਗੱਲ ਆ ਭਈ, ਹੰਕਾਰੇ ਸੀ ਤੇ ਹੰਕਾਰੇ ਹੈ ਤੇ ਤਦੀ ਤਾਂ ਮਰੇ ਹੋਏ ਆ ਨਾ, ਜੋ ਹੰਕਾਰਿਆ ਸੋ ਮਾਰਿਆ। ਹੁਣ ਭੀਲਣੀ ਦੇ ਕੋਲ ਪ੍ਰੇਮ ਦਾ ਕਟੋਰਾ ਹੈ ਭਰਿਆ ਹੋਇਆ, ਲਬਾ ਲਬ ਹੈ, ਖਾਲੀ ਨਹੀਂ, ਅੰਦਰ ਇੰਨੀ ਸ਼ੁੱਧਤਾ ਹੈ ਕਿ ਰਾਮ ਜੀ ਉਹਦੀ ਕੁਟੀਆਂ ਤੇ ਨੰਗੇ ਪੈਰੀ ਗਏ ਚੱਲ ਕੇ, ਕਿ ਐਡੇ ਵੱਡੇ ਵੀ ਜਿੱਥੇ ਅਨਮੋਲ ਵਸਤੂ ਹੁੰਦੀ ਹੈ ਨਾ, ਕਿ ਜਿੱਥੇ ਤੁਹਾਨੂੰ ਵੀ ਲੱਗਦਾ ਹੁੰਦਾ ਕਿ ਇਸ ਡੇਰੇ 'ਤੇ ਭਾਈ ਬੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਕਿੰਨੀ ਸ਼ਰਧਾ ਭਾਵਨਾ ਲੈ ਕੇ ਜਾਂਦੇ ਹੋ। ਤੁਸੀਂ ਵੀ ਜਾਂਦੇ ਹੋ ਨਾ, ਕੋਈ ਡੰਡੌਤ ਕਰਕੇ ਜਾਂਦਾ, ਕੋਈ ਨੰਗੇ ਪੈਰੀ ਕਿਸ ਤਰ੍ਹਾਂ ਜਾਂਦਾ, ਕਿ ਤੁਹਾਨੂੰ ਲੱਗਦਾ ਸਾਡੀ ਲੋੜ ਪੂਰੀ ਹੋਵੇ। ਉਸੇ ਤਰ੍ਹਾਂ ਰਾਮ ਜੀ ਵੀ ਨੰਗੇ ਪੈਰੀ ਗਏ ਭੀਲਣੀ ਦੇ ਉਸ ਝੋਪੜੀ ਵੱਲ। ਪਤਾ ਸੀ ਅੱਗੇ ਵੀ ਰੱਬ ਦੀ ਪਿਆਰੀ, ਰੱਬ ਦੀ ਭਗਤ, ਕਿਉਂਕਿ ਭਗਤਾਂ ਅੱਗੇ ਰੱਬ ਝੁਕਦਾ। ਅੱਜ ਦੇ ਜੋ ਲੋਕ ਤੁਰੇ ਫਿਰਦੇ ਆ ਨਾ ਕਿ ਸਾਡੇ ਕਹਿੰਦੇ ਰਵਿਦਾਸ ਜੀ ਨੂੰ ਗੁਰੂ ਕਹੋ, ਬਾਣੀ ਨੇ ਭਗਤ ਕਿਹਾ ਸਭ ਨੂੰ, ਜਿੰਨੇ ਭਗਤ ਨੇ ਸਾਰਿਆਂ ਦਾ ਨਾਮ ਭਗਤ ਕਰਕੇ ਉਚਾਰਨ ਕੀਤਾ। ਪਰ ਇਹਨਾਂ ਅਗਿਆਨੀ ਪੁਰਖਾਂ ਨੂੰ ਕੌਣ ਸਮਝਾਵੇ ਕਿ ਭਗਤਾਂ ਦੇ ਅੱਗੇ ਤਾਂ ਪਰਮਾਤਮਾ ਵੀ ਬੇਵਸ ਹੈ। ਭਗਤ ਪਰਮਾਤਮਾ ਤੋਂ ਉੱਚੇ ਬਣਾਏ ਹੋਏ ਨੇ ਆਪ ਉਸਨੇ, ਭਗਤਾਂ ਨੂੰ ਨਾ ਉਹਨੇ ਆਪਣੇ ਤੋਂ ਉੱਚਾ ਰੱਖਿਆ ਹੋਇਆ। ਮੇਰੀ ਬਾਂਧੀ ਭਗਤ ਛਡਾਵੇ, ਬਾਂਧੇ ਭਗਤ ਨਾ ਛੂਟੇ ਹੋਏ। ਪਰ ਅਗਿਆਨੀ ਪੁਰਖ ਜਾਣਦੇ ਨਹੀਂ, ਹੰਕਾਰੀ ਨੇ ਅਸਲ ਦੇ ਵਿੱਚ। ਬਈ ਜੇ ਤੁਸੀਂ ਹੰਕਾਰ ਕੇ ਨਾ ਮਰ ਜਾਓਗੇ, ਹੁਣ ਤੁਹਾਡਾ ਅੰਤ ਆ ਗਿਆ। ਕਿ ਆਪਣੇ ਆਪਣੇ ਜਿਵੇਂ ਬੇਨਤੀ ਕਰਦੇ ਨੇ ਕਿ ਭਾਈ ਜਿਹੜਾ ਪਾਣੀ ਸਮੁੰਦਰ ਨੂੰ ਟੁੱਟ ਜਾਂਦਾ ਨਾ, ਅਕਸਰ ਨੂੰ ਉਹ ਬਦਬੂ ਜਾਂਦਾ, ਗੰਦਗੀ ਹੋ ਜਾਂਦੀ ਹੈ ਇਹਦੇ ਵਿੱਚ, ਸੜ ਜਾਂਦਾ ਵਾ।
ਕਿ ਉਸੇ ਤਰ੍ਹਾਂ ਹੀ ਭਾਈ ਜਿਹੜੇ ਗੁਰਬਾਣੀ ਨਾਲੋਂ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟਣਗੇ ਨਾ, ਅਲੱਗ ਹੋ ਕੇ ਬਹਿਣਗੇ। ਅੱਜ ਉਹ ਜਿਹੜੇ ਟੁੱਟੇ ਹੋਏ ਨੇ, ਕੋਈ ਮਾਣ ਹੈ ਉਹਨਾਂ ਦਾ? ਕੋਈ ਸਤਿਕਾਰ ਨਹੀਂ ਹੈ। ਕਿ ਪੈਸੇ ਦੇ ਲਾਲਚ ਦੋ ਚਾਰ ਇਕੱਠੇ ਕਰ ਲਏ, ਕੋਈ ਸੰਤ ਭਗਤ ਨਹੀਂ ਹੁੰਦੇ, ਕਿ ਕੋਈ ਰੱਬ ਦੇ ਪਿਆਰੇ ਨਹੀਂ ਹੁੰਦੇ ਭਾਈ। ਇਹ ਤਾਂ ਸਿਰਫ ਮਾਇਆ ਕਰਕੇ ਆਏ ਹੋਏ, ਤੇਰੇ ਕੋਲ ਲਾਲਚ ਕਰਕੇ ਆਏ ਹੋਏ, ਸੱਚੇ ਭਗਤ ਨਹੀਂ। ਕਿ ਜਿੰਨਾ ਚਿਰ ਬਾਣੀ ਵਿੱਚ ਹੋ ਤਦ ਤੱਕ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਣਾ। ਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋ। ਜੋਤਾਂ ਲਾਉਂਦੇ ਹੋ, ਘਰਾਂ ਵਿੱਚ ਜੋਤ ਲਾਉਂਦੇ ਹੋ, ਗੁਰਦੁਆਰਿਆਂ ਮੰਦਰਾਂ 'ਚ ਚੱਲਦੀ ਹੈ, ਲਾਉਂਦੇ ਹੋ, ਕਦੇ ਮਕਸਦ ਨਹੀਂ ਸਮਝੇ। ਲਵਾਉਣੀ ਜ਼ਰੂਰ ਹੈ, ਪਤਾ ਕੱਖ ਵੀ ਨਹੀਂ ਹੁੰਦਾ ਸਾਨੂੰ ਕਿ ਲਵਾਉਣੀ ਜ਼ਰੂਰ ਹੈ, ਲਾ ਦੇ ਭਾਈ, ਮਤਲਬ ਹੀ ਕੋਈ ਨਹੀਂ ਪਤਾ ਕਿ ਸਾਨੂੰ ਇਹ ਸੰਦੇਸ਼ ਕੀ ਦਿੰਦੀ ਹੈ। ਜੋਤ ਵਿੱਚ ਹੁੰਦਾ ਕੀ ਹੈ? ਘਿਓ ਹੈ, ਇੱਕ ਰੂੰ ਦੀ ਬੱਤੀ ਬਣੀ ਹੁੰਦੀ ਹੈ। ਬੱਤੀ ਤੈਨੂੰ ਬਹੁਤ ਵੱਡਾ ਸੰਦੇਸ਼ ਦਿੰਦੀ ਹੈ। ਕਹਿੰਦੀ ਜਿੰਨਾ ਚਿਰ ਮੈਂ ਘਿਓ ਦੇ ਵਿੱਚ ਆ ਨਾ, ਕਹਿੰਦੇ ਮੈਨੂੰ ਇਹ ਅੱਗ ਸਾੜ ਨਹੀਂ ਸਕਦੀ। ਕਿ ਜਿੱਥੋਂ ਜਿੱਥੋਂ ਭਾਈ ਉਹ ਘਿਓ ਨੀਵਾਂ ਹੁੰਦਾ ਜਾਂਦਾ ਵਾ, ਪਰ ਘਿਓ ਤੋਂ ਬਾਹਰ ਬੱਤੀ ਆ ਗਈ, ਉਹ ਸੜਨੀ ਸ਼ੁਰੂ ਹੋ ਜਾਂਦੀ ਉਹ। ਕਿ ਜਦ ਤੱਕ ਭਾਈ ਉਹ ਬੱਤੀ ਦੇ ਵਿੱਚ ਘਿਓ ਹੈ ਨਾ, ਔਰ ਘਿਓ ਦੇ ਵਿੱਚ ਖੜ੍ਹੀ ਹੈ ਉਹ, ਔਰ ਘਿਓ ਫੁੱਲ ਹੈ, ਤੇ ਭਾਈ ਉਹ ਪ੍ਰਕਾਸ਼ ਹੀ ਦੇਈ ਜਾਂਦੀ ਹੈ, ਚਾਹੇ ਸਾਲਾਂ ਬੱਧੀ ਯੁੱਗਾਂ ਬੱਧੀ ਲਾ ਲਓ ਭਾਈ, ਪਰ ਜਿੱਦਣ ਉਹ ਘਿਓ ਥੱਲੇ ਚਲਿਆ ਗਿਆ ਜਾਂ ਤੁਸ ਬੱਤੀ ਤਾਂ ਕਿਸੇ ਨੇ ਖਿੱਚ ਲਈ, ਬੱਤੀ ਸੜ ਜਾਣੀ ਹੈ। ਘਿਓ ਤੋਂ ਬਗੈਰ ਬੱਤੀ ਸੜਦੀ ਹੈ ਤੇ ਬਾਣੀ ਤੋਂ ਬਗੈਰ ਕੌਮਾਂ ਸੜਦੀਆਂ, ਮਜ਼ਹਬ ਸੜਦੇ ਆ। ਇਹ ਹੈ ਮੇਰੇ ਪਾਤਸ਼ਾਹ ਦੀ ਬਾਣੀ ਦੀ ਮਹੱਤਤਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਇਲਾਵਾ ਸੋਚਣ ਵਾਲੇ ਉਹ ਸਿੱਖ ਹੀ ਨਹੀਂ, ਉਹ ਮੂਰਖ ਅਗਿਆਨੀ ਪੁਰਖ ਨੇ, ਸਿਰਫ ਅਗਿਆਨੀ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਕੋਈ ਨਹੀਂ ਹੈ, ਸੁਮੱਤ ਹੀ ਕੋਈ ਨਹੀਂ ਹੈ ਕਿ ਭਾਈ ਭਗਤ ਉੱਚਾ ਹੁੰਦਾ, ਪਰਮਾਤਮਾ ਨੇ ਉਹਨਾਂ ਨੂੰ ਉੱਚਾ ਦਰਜਾ ਦਿੱਤਾ ਹੈ। ਕਹਿੰਦੇ ਮੇਰੇ ਤੋਂ ਉੱਤੇ ਜੇ ਕੋਈ ਮੈਨੂੰ ਕੋਈ ਹਿਲਾ ਸਕਦਾ, ਕੋਈ ਸਮਝਾ ਸਕਦਾ, ਕੋਈ ਰੋਕ ਸਕਦਾ, ਮੇਰਾ ਭਗਤ ਹੈ। ਇੱਥੇ ਕਦੇ ਭਗਤ ਕਿਹਾ ਹੀ ਕਿਉਂ ਆ? ਭਾਵ ਆਪਣੇ ਹੀ ਜਿਸ ਨੂੰ ਤੁਸੀਂ ਗੁਰੂ ਮੰਨਦੇ ਹੋ, ਮਾਫ ਕਰਨਾ, ਗੁਰੂ ਮੰਨਦੇ ਹੋ, ਗੁਰੂ ਦੀ ਮੰਨੋ। ਗੁਰੂ ਦੇ ਅੰਦਰ ਜੋ ਸੀਤਲਤਾ ਪ੍ਰੇਮ ਸੀ ਨਾ, ਕੀ ਹੈ ਤੁਹਾਡੇ ਅੰਦਰ ਹੈ, ਉਹ ਅਕਾਲ ਪੁਰਖ ਨਾਲ ਜੁੜੇ ਹੈ, ਤੁਸੀਂ ਅਕਾਲ ਪੁਰਖ ਨਾਲ ਟੁੱਟਦੇ ਹੋ। ਇਹ ਬਾਣੀ ਅਕਾਲ ਪੁਰਖੀ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ ਤੇ ਜੇਵਡ ਅਵਰ ਨਾ ਕੋਈ, ਇਹਦੇ ਨਾਲ ਟੁੱਟੋਗੇ। ਉਹ ਕਹਿੰਦਾ ਉਹਨੇ ਸਭ ਕੁਝ ਛੱਡ ਦਿੱਤਾ ਭਾਈ, ਉਹਨੇ ਤਾਂ ਕੇਵਲ ਤੋਂ ਕੇਵਲ ਸੱਚ ਦੀ ਗੱਲ ਕੀਤੀ ਹੈ, ਧਰਮ ਦੀ ਗੱਲ ਕੀਤੀ ਹੈ, ਉਹ ਵੀ ਉੱਤੇ ਉਸ ਕਾਂਸੀ ਦੇ ਵਿੱਚ।
ਕਿ ਸ਼ਹਿਰਾਂ ਦੇ ਨਾਂ ਰੱਖਣ ਨਾਲ, ਏਅਰਪੋਰਟਾਂ ਦੇ ਨਾਂ ਰੱਖਣ ਦੇ ਨਾਲ ਉਹਨਾਂ ਦੀ ਮਹੱਤਤਾ ਨਹੀਂ ਹੋਣੀ ਜਾਂ ਤੁਹਾਡੇ 'ਚ ਸੁਧਾਰ ਨਹੀਂ ਹੋਣਾ। ਕੀ ਹੁੰਦਾ ਨਾ, ਕਹਿੰਦੇ ਹੁਣ ਸ਼ਹਿਰ ਦਾ ਨਾਮ ਵੀ ਰੱਖੋ ਕਿ ਹੁਸ਼ਿਆਰਪੁਰ ਨੂੰ ਬਣਾ ਦਿਓ ਭਾਈ, ਆਪੱਤੀ ਕੋਈ ਨਹੀਂ ਹੈ। ਗਲਤ ਇਹ ਹੈ ਭਾਈ, ਤੁਸੀਂ ਆਪਣੇ ਹਿਰਦੇ 'ਤੇ ਉਹਦਾ ਨਾਂ ਲਿਖੋ ਕਿ ਉਸ ਗੁਰੂ ਸਾਹਿਬਾਨ ਦਾ ਜਿਹਦੀ ਇੰਨੀ ਉਪਮਾ ਵਡਿਆਈ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਵਿੱਚ ਹੈ। ਔਰ ਹਮੇਸ਼ਾ ਯਾਦ ਰੱਖੋ ਭਾਈ, ਜੇ ਕਿਤੇ ਉਹਨਾਂ ਭਗਤਾਂ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਨਾਂ ਨਾ ਹੁੰਦਾ ਨਾ, ਅੱਜ ਦੁਨੀਆ 'ਚ ਉਹਨਾਂ ਨੂੰ ਕਿਸੇ ਨੇ ਪੁੱਛਣਾ। ਇੱਕੋ ਇੱਕ ਗ੍ਰੰਥ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਸ ਵਿੱਚ ਭਗਤਾਂ ਦੀ ਬਾਣੀ ਦਰਜ ਕੀਤੀ ਹੈ, ਕਿਉਂਕਿ ਸਾਰੇ ਭਾਈ ਸੂਦਰ ਨੇ, ਨੀਚ ਜਾਤੀ ਨਾਲ ਸੰਬੰਧਿਤ ਨੇ। ਇਹਨਾਂ ਨੀਚਾਂ ਨੂੰ ਜੇ ਕੋਈ ਮਾਣ ਦਿੱਤਾ ਨਾ, ਨਾ ਇਹਨਾਂ ਦਾ ਨਾਂ ਕਿਤੇ ਬਾਈਬਲ 'ਚ ਆਉਂਦਾ, ਨਾ ਕੁਰਾਨ ਸ਼ਰੀਫ 'ਚ, ਨਾ ਭਗਤ ਗੀਤਾ 'ਚ, ਕਿਤੇ ਨਹੀਂ ਆਉਂਦਾ। ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅਕਿਰਤ ਘਰ ਨਾ ਬਣੋ ਕਿ ਗੁਰੂ ਨੂੰ ਜੇ ਕੋਈ ਮਾਣ ਦਿੱਤਾ ਨਾ, ਭਗਤਾਂ ਨੂੰ ਮਾਣ ਦਿੱਤਾ ਨਾ, ਜਿਹਦੇ ਪਿੱਛੇ ਅੱਜ ਜਿਹੜੇ ਬਵਾਲ ਖੜੇ ਕਰੀ ਫਿਰਦੇ ਹੋ, ਇਹ ਭਾਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਦਿੱਤਾ, ਗੁਰੂ ਨਾਨਕ ਸਾਹਿਬ ਨੇ ਦਿੱਤਾ ਤੇ ਉਸ ਲਖਾਰੀ ਗੁਰੂ ਅਰਜਨ ਪਾਤਸ਼ਾਹ ਨੇ ਦਿੱਤਾ ਕਿ ਕਹਿੰਦੇ ਭਾਈ ਅਸੀਂ ਕੇਸ ਕਰਨੇ ਆ ਜਿਹੜੇ ਭਗਤ ਕਹੂ ਕਰੋ ਭਾਈ, ਗੁਰੂ ਨਾਨਕ ਸਾਹਿਬ ਤੇ ਕਰੋ। ਇਹਦਾ ਭਾਵ ਹੈ ਕੱਲ੍ਹ ਤੋਂ ਤੁਸੀਂ ਇਹ ਸ਼ੁਰੂ ਕਰ ਦੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਭਗਤ ਨਾਮ ਮਿਟਾਓ। ਦੇਖੋ ਹੰਕਾਰੀ ਪੁਰਖ ਕਿੰਨੇ ਆ, ਭਾਵ ਤੁਹਾਡੀ ਇਹ ਮਨਸ਼ਾ ਨਹੀਂ ਪੂਰੀ ਹੋਣੀ ਭਾਈ। ਦੁਨੀਆ ਗੁਰੂ ਗ੍ਰੰਥ ਸਾਹਿਬ ਨਾਲ ਚੱਲਦੀ ਹੈ, ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਚੱਲਦੇ ਤੇ ਚੱਲਾਂਗੇ ਭਾਈ। ਉਹ ਬਹੁਤ ਕੱਚੇ ਹੋਣਗੇ ਜਿਹੜੇ ਤੁਹਾਡੀਆਂ ਧਮਕੀਆਂ ਸੁਣ ਕੇ, ਤੁਹਾਡੇ ਬੋਲ ਸੁਣ ਕੇ ਕਿ ਸਟੇਜ 'ਤੇ ਬੈਠੇ ਜਦੋਂ ਕਹਿੰਦੇ ਨਹੀਂ ਭਗਤ ਨਹੀਂ ਕਹਿਣਾ, ਸਤਿਗੁਰ ਕਹੋ, ਗੁਰੂ ਕਹੋ। ਗੁਰੂ ਦਾ ਮਕਸਦ, ਗੁਰੂ ਦਾ ਮਤਲਬ ਸਮਝਦੇ ਹੋ ਕੀ ਹੁੰਦਾ ਭਾਈ? ਕਿ ਗੁਰੂ ਤਾਂ ਇੱਕ ਗਿਆਨ ਹੈ, ਇੱਕ ਪ੍ਰਕਾਸ਼ ਹੈ। ਉਸ ਪ੍ਰਕਾਸ਼ ਦੇ ਸਦਕਾ ਤੁਸੀਂ ਚੱਲਣਾ। ਕੀ ਜੋ ਭਗਤ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਕਿਹਾ ਤੁਸੀਂ ਚੱਲੇ ਹੋ? ਨਹੀਂ ਚੱਲੇ, ਰੱਤੀ ਵਾਰ ਨਹੀਂ ਚੱਲਦੇ। ਸੱਤ ਦਾ ਨਹੀਂ ਪਤਾ ਕੋਈ ਭਾਈ ਕਿ ਸੱਤ ਦਾ ਮਾਰਗ ਕੀ ਹੈ। ਮੂਰਤੀਆਂ ਬਣਾ ਕੇ ਪੂਜਣਾ ਸੱਤ ਦਾ ਮਾਰਗ ਨਹੀਂ ਹੈ। ਤੇ ਭਗਤ ਰਵਿਦਾਸ ਜੀ ਮਹਾਰਾਜ ਤਾਂ ਭਾਈ ਮੂਰਤੀਆਂ ਨੂੰ ਉਹਨਾਂ ਤਾਂ ਭਾਈ ਕਹਿੰਦੇ ਚੱਕ ਲਓ ਭਾਈ, ਇਹਨਾਂ ਦੀ ਕੀ ਲੋੜ ਹੈ। ਅਸਲ ਮੂਰਤ ਤਾਂ ਉਹਦਾ ਸ਼ਬਦ ਹੈ, ਉਹਦਾ ਧਿਆਨ ਹੈ, ਉਸ ਵਾਹਿਗੁਰੂ ਦਾ ਨਿਰੰਕਾਰ ਦਾ। ਉਹ ਕਿਸੇ ਆਕਾਰ ਤੋਂ ਰਹਿਤ ਹੈ, ਕਿਸੇ ਮੂਰਤੀ ਦਾ ਨਾਂ ਰੱਬ ਨਹੀਂ ਹੈ। ਉਹਨੇ ਜੋ ਕੁਝ ਪਾਇਆ ਭਾਈ ਉਹਨਾਂ ਨੇ ਅੰਦਰੋਂ ਪਾ ਲਿਆ। ਅੰਦਰ ਇੰਨੇ ਸ਼ੁੱਧ ਸੀ ਕਿ ਲੱਭਣ ਜਾਓਗੇ ਨਹੀਂ ਮਿਲਣਾ। ਸ਼ੁੱਧ ਹੋ ਜਾਓ ਆਪਣੇ ਆਪ, ਉਹਨੇ ਆਪਣੇ ਆਪ ਆਉਣਾ ਹੁੰਦਾ। ਜਦੋਂ ਆਉਂਦਾ ਨਾ ਵਾਹਿਗੁਰੂ ਅਕਾਲ ਪੁਰਖ ਤੇ ਦਰਸ਼ਨ ਫਿਰ ਉਹਦੇ ਹੀ ਹੋਣੇ ਹਨ ਜਿੱਦਣ ਸ਼ੁੱਧ ਹੋ ਗਏ ਆ।
ਜਿਸ ਦਿਨ ਸਾਫ਼ ਹੋ ਗਿਆ ਭਾਈ, ਉਸ ਦਿਨ ਉਹਨੇ ਆਪ ਆਉਣਾ ਵਾ, ਉਸ ਦਿਨ ਦਰਸ਼ਨ ਹੋਣੇ ਆ। ਆਹ ਜਿਹੜੇ ਆਪਾਂ ਗੁਰਦੁਆਰਿਆਂ, ਮੰਦਰਾਂ, ਮਸਜਿਦਾਂ ਤੁਰੇ ਫਿਰਦੇ ਹਾਂ, ਗ੍ਰੰਥਾਂ ਸਾਹਮਣੇ ਮੱਥੇ ਟੇਕਦੇ ਹਾਂ, ਇਹ ਦਰਸ਼ਨ ਨਹੀਂ ਹੈ। ਇਹਦੇ ਤਾਂ ਦਰਸ਼ਨ ਕਰਨ ਵਾਲੀ ਵਿਧੀ ਹੈ। ਤੇ ਜਿੱਦਣ ਦਰਸ਼ਨ ਹੋ ਗਏ ਭਾਈ, ਦਰਸ਼ਨ ਪਰਸਿਆ ਗੁਰੂ ਜਨਮ ਮਰਨ ਦੁਖ ਜਾਏ। ਕਿ ਜਿੱਦਣ ਉਹਨੇ ਆਉਣਾ, ਆਉਣਾ ਤਾਂ ਉਸਨੇ, ਤੁਸੀਂ ਨਹੀਂ ਜਾ ਸਕਦੇ ਉੱਥੇ, ਉਹ ਆਵੇਗਾ। ਕਿ ਉਸਨੇ ਆਉਣਾ ਭਾਈ, ਤੁਸੀਂ ਨਹੀਂ ਜਾ ਸਕਦੇ, ਨਾ ਕੋਈ ਗੱਡੀ, ਨਾ ਮੋਟਰ, ਨਾ ਕੋਈ ਨਾ ਸਾਧਨ, ਕੁਛ ਨਹੀਂ ਜਾਣਾ ਉੱਥੇ। ਉੱਥੇ ਕੇਵਲ ਤੋਂ ਕੇਵਲ ਜਾਣਾ ਤੁਹਾਡੀ ਸ਼ਰਧਾ ਪ੍ਰੇਮ, ਤੇ ਉਹਨੇ ਚੱਲ ਕੇ ਖੁਦ ਆਉਣਾ ਭਾਈ। ਕਿ ਉਸ ਨੇ ਤੁਹਾਡੇ ਵੱਲ ਚੱਲ ਕੇ ਆਉਣਾ। ਜਿੱਦਣ ਉਹ ਚੱਲ ਕੇ ਆਊ ਤੇ ਦਰਸ਼ਨ ਹੋ ਜਾਣਗੇ ਭਾਈ। ਇਹਦਾ ਮਤਲਬ ਭਾਈ ਗੁਰੂ ਤੇਰੇ ਕੋਲ ਚੱਲ ਕੇ ਆ ਗਿਆ, ਅਕਾਲ ਪੁਰਖ ਆ ਗਿਆ ਖੁਦ। ਇਹਦਾ ਭਾਵ ਹੈ ਹੁਣ ਉਹ ਤੇਰੇ ਤੇ ਖੁਸ਼ ਹੈ। ਵੀ ਜਦੋਂ ਖੁਸ਼ ਹੈ ਤੇ ਸਾਰਾ ਕੁਛ ਮਿਲ ਹੀ ਜਾਣਾ ਫਿਰ ਭਾਈ। ਆ ਜਿਵੇਂ ਤੁਸੀਂ ਧੱਕੇ ਨਾਲ ਤੁਰੇ ਫਿਰਦੇ ਆ, ਮੈਂ ਗੁਰਦੁਆਰੇ ਚੱਲਿਆ, ਮੰਦਰ ਚੱਲਿਆ, ਫਲਾਣੇ ਦਸਵੀਂ ਮੱਸਿਆ ਪੰਨਿਆ ਚੱਲਿਆ, ਇਹ ਤਾਂ ਤੁਸੀਂ ਧੱਕੇ ਨਾਲ ਜਾ ਰਹੇ ਹੋ। ਗੱਲ ਤਾਂ ਤਾਂ ਜਿੱਦਣ ਉਹ ਚੱਲ ਕੇ ਤੇਰੇ ਕੋਲ ਆਵੇ, ਬਾਣੀ ਤਾਂ ਗੱਲ ਉੱਦਣ ਹੈ। ਉੱਦਣ ਭਾਈ ਜਨਮ ਮਰਨ ਕੱਟੇ ਜਾਣੇ, ਗੱਲਾਂ ਬਾਤਾਂ ਨਾਲ ਨਹੀਂ ਕੱਟੇ ਜਾਂਦੇ ਭਾਈ। ਕਿ ਸੱਤ ਤੋਂ ਅਸੀਂ ਬਹੁਤ ਦੂਰ ਹਾਂ, ਗਿਆਨ ਤੋਂ ਬਹੁਤ ਦੂਰ ਹਾਂ। ਕਿ ਆਪਣੇ ਗ੍ਰੰਥ ਵੱਖਰੇ ਬਣਾਉਣ ਦੀ ਨਾਲ ਉਹ ਅਕਾਲ ਪੁਰਖ ਨਹੀਂ ਮਿਲਣਾ, ਉਹ ਭਗਤ ਜੀ ਖੁਸ਼ ਨਹੀਂ ਹੋਣੇ ਭਾਈ। ਜਿਨ੍ਹਾਂ ਲੋਕਾਂ ਨੂੰ ਇਹ ਨਹੀਂ ਕਦੇ ਭਗਤ ਤੇ ਕਿ ਇਹ 'ਚ ਫਰਕ ਕੀ ਹੈ ਭਾਈ, ਭਗਤ ਕਹਿੰਦੇ ਕਿਹਨੂੰ, ਸਭ ਤੋਂ ਉੱਚੀ ਔਰ ਵੱਡੀ ਪਦਵੀ ਹੈ ਉਹ ਭਗਤਾਂ ਦੀ ਹੈ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਨੇ ਵੀ ਤਾਂ ਇਹੀ ਗੱਲ ਸਮਝਾਈ ਸੀ ਨਾ ਕਿ ਜੇ ਭਾਈ ਬੁੱਧੂ ਵਰਗੇ ਜਿਨ੍ਹਾਂ ਨੇ ਕਿਹਾ ਸੀ ਮਹਾਰਾਜ ਸਾਡੇ ਕੰਮ ਕਾਰ ਨਹੀਂ ਚੱਲਦੇ, ਪਾਤਸ਼ਾਹ ਕਹਿੰਦੇ ਭਾਈ ਸੇਵਾ ਕਰਦੇ ਜਾ ਕੇ ਸੰਗਤ ਦੀ, ਅਰਦਾਸ ਕਰਾ, ਆਪੇ ਤੇਰੇ ਕੰਮ ਹੋਣਗੇ ਭਾਈ। ਕਿ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਭਾਈ ਸੇਵਾ ਕਰੀਂ, ਤੇਰੇ ਕਾਰਜ ਪੂਰੇ ਹੋਣਗੇ। ਤੁਸੀਂ ਵੀ ਕਰਾਉਂਦੇ ਹੋਵੋਗੇ ਹੁਣ ਘਰਾਂ 'ਚ ਪਾਠ ਪੂਜਾ, ਤੁਹਾਨੂੰ ਤਾਂ ਪਤਾ ਹੀ ਨਹੀਂ ਤਾਂ ਕੋਈ ਭਾਂਡਾ ਧੋ ਕੇ ਰੱਖਣਾ ਕਿਸੇ ਪਾਸੇ, ਕੰਮ ਵਾਲੇ ਰੱਖੀ ਹੋਈਆਂ ਨੇ, ਪੈਸੇ ਦੇ ਦਾਂਗੇ, ਸੂਟ ਦੇ ਦਾਂਗੇ। ਘਰਾਂ 'ਚ ਆਹ ਕੁਛ ਹੁੰਦਾ। ਸੇਵਾ ਜਿਹੜੀ ਹੱਥੀਂ ਕਰਨੀ ਹੁੰਦੀ ਹੈ, ਬੈਠ ਕੇ ਆਪ ਬਾਣੀ ਸੁਣਨੀ ਹੁੰਦੀ ਹੈ, ਨਗਰ ਨੂੰ ਸੁਣਾ ਦੇਣੀ ਹੈ ਸਪੀਕਰ ਲਾ ਕੇ, ਆਪ ਦੋ ਘੜੀ ਨਹੀਂ ਬਹਿਣਾ ਉੱਥੇ। ਨਾ ਬਈ, ਕੰਮ ਹੀ ਹੋਰ ਨੇ, ਸਾਰੀ ਜ਼ਿੰਦਗੀ ਕੰਮ ਕਰਨੇ ਆ ਪਏ। ਉਹ ਕੁਝ ਪਲ ਮਿਲਦੇ ਆ, ਘੜੀਆਂ ਮਿਲਦੀਆਂ, ਭੁੱਲ ਜਾਓ ਸਾਰਾ ਕੁਝ, ਖਾਣਾ ਪੀਣਾ ਸੌਣਾ। ਇਹ ਅੱਜ ਮੇਰੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਬਾਣੀ ਦਾ ਲਾਹਾ ਲੈਣਾ ਹੈ, ਮੈਂ ਸੇਵਾ ਦਾ ਲਾਹਾ ਲੈਣਾ। ਅਸੀਂ ਦੋਨਾਂ ਤੋਂ ਦੂਰ ਹੋ ਜਾਂਦੇ ਹਾਂ। ਬਸ ਕੇਵਲ ਤੋਂ ਕੇਵਲ ਕੌਣ ਆ ਗਿਆ, ਭੂਆ ਆ ਗਈ, ਮਾਸੀ ਆ ਗਈ, ਕਿਹਨੂੰ ਕੀ ਖਿਲਾਉਣਾ, ਬਸ ਇਹੀ ਚੇਤੇ ਰਹਿੰਦਾ ਸਾਡੇ ਤਾਂ ਭਾਈ। ਕਿ ਸਾਡੇ ਤਾਂ ਭਾਈ ਇਹੀ ਚੇਤੇ ਰਹਿੰਦਾ। ਸੇਵਾ ਤੋਂ ਦੂਰ ਹੈ, ਸਿਮਰਨ ਤੋਂ ਦੂਰ ਹੈ, ਭਗਤੀ ਤੋਂ ਦੂਰ ਹੈ। ਹੁਣ ਸਾਡੇ ਗੁਰੂ ਪਾਤਸ਼ਾਹ ਤਾਂ ਸਾਡੇ ਭਾਈ ਜਿੰਨੇ ਗੁਰੂ ਮਹਾਰਾਜ ਹੁੰਦੇ ਆ ਸਾਨੂੰ ਇਹੀ ਸਿਖਾਉਂਦੇ, ਜਿੰਨੇ ਸੰਤ ਭਗਤ ਨੇ ਭਾਈ, ਹੁਣ ਗੁਰੂ ਅਰਜਨ ਪਾਤਸ਼ਾਹ ਭਾਈ ਬੁੱਧੂ ਜੀ ਨੂੰ ਕਹਿੰਦੇ, ਭਾਈ ਵੀ ਸੇਵਾ ਕਰ, ਅਰਦਾਸ ਹੋਵੇਗੀ ਤੇ ਸਭ ਨੂੰ ਭਾਈ ਸੇਵਾ ਕਰੀ, ਸਭ ਦੀ ਸੇਵਾ ਕਰੀ, ਕਿਸੇ ਨੂੰ ਛੱਡੀ ਨਾ। ਨਾਲੇ ਇਹ ਵੀ ਗੱਲ ਕਹਿ, ਪਤਾ ਸੀ ਇਹਨੇ ਗਲਤੀ ਫਿਰ ਵੀ ਕਰ ਦੇਣੀ, ਗਲਤੀ ਕਰ ਗਿਆ, ਆ ਗਿਆ ਭਾਈ, ਭਾਈ ਕਮਲੀਆ ਜੀ ਆ ਗਏ ਕਰਕੇ ਨਾਮ ਉਹਦਾ ਇਤਿਹਾਸ ਵਿੱਚ ਉਹਨਾਂ ਦਾ। ਹੁਣ ਅਸਲ 'ਚ ਨਾਂ ਕੀ ਸੀ ਨਹੀਂ ਸੀ, ਇਹ ਤਾਂ ਇਤਿਹਾਸ, ਇਹ ਤਾਂ ਹੁਣ ਗੁਰੂ ਮਹਾਰਾਜ ਜਾਣਦੇ ਆ, ਤਾਂ ਜੋ ਇਤਿਹਾਸ ਲਿਖਿਆ ਪੜ੍ਹਿਆ ਸੁਣਿਆ ਸੁਣ ਲਈਦਾ ਭਾਈ, ਕਿਉਂਕਿ ਇੰਨੀ ਗੱਲ ਨਾਲ ਜੇ ਕਿਸੇ ਨੂੰ ਸਮਝ ਆਉਂਦੀ ਹੈ, ਕੁਛ ਗੱਲ ਬਣਾ ਵੀ ਦੇਈਦੀ। ਭਾਈ ਕਮਲੀ ਆ ਗਏ, ਫਟੇ ਪੁਰਾਣੇ ਕੱਪੜੇ ਆ ਭਾਈ। ਹੁਣ ਉਸ ਬੁੱਧੂ ਨੂੰ ਪਤਾ ਹੁੰਦਾ ਜੇ ਨਾ ਕਿ ਭਾਈ ਜਿਵੇਂ ਰਾਮ ਜੀ ਛਪੜੀ ਦੇ ਘਰ ਦੇ ਵਿੱਚ ਗਏ ਨੇ, ਉਹਦੇ ਅੰਦਰ ਦੀ ਪ੍ਰੇਮ ਭਾਵਨਾ ਦੇਖ ਕੇ ਗਏ, ਉਹ ਬਾਹਰੀ ਵਸਤਰਾਂ ਨੂੰ ਦੇਖ ਕੇ ਗਏ। ਜੇ ਇਹ ਵੀ ਬੁੱਧੂ ਸਮਝ ਲਿਆ, ਜੇ ਅਸੀਂ ਵੀ ਸਮਝ ਲਈਏ, ਅਸੀਂ ਵੀ ਮੂਰਖ ਬੁੱਧੂ ਹੀ ਆ, ਸਾਨੂੰ ਵੀ ਵੱਡੇ ਵੱਡੇ ਝੋਲਿਆਂ ਵਾਲੇ ਬਾਬੇ ਨਜ਼ਰ ਆਉਂਦੇ ਆ, ਕਿ ਸਾਨੂੰ ਵੀ ਕੇਵਲ ਤੋਂ ਕਿ ਜਿਹਨੂੰ ਗੱਡੀਆਂ ਮੋਟਰਾਂ ਵੱਡੀਆਂ ਵੱਡੀਆਂ ਨੇ ਉਹ ਬਾਬਾ ਜੀ ਲੱਗਦੇ ਆ। ਦੂਸਰਾ ਭਾਵੇਂ ਭਾਈ ਨੰਗੇ ਪੈਰੀ ਰੱਬ ਵੀ ਤੁਰਿਆ ਫਿਰੇ, ਤੁਹਾਨੂੰ ਲੱਗਦਾ ਐਵੇਂ ਹੀ ਆ, ਪਰ ਹੁੰਦਾ ਸਾਰਾ ਕੁਛ ਉਹਦੇ ਕੋਲ ਹੀ। ਕਿ ਸਾਨੂੰ ਜੇ ਸਮਝ ਆ ਜਾਂਦੀ, ਜੇ ਉਸੇ ਤਰ੍ਹਾਂ ਹੀ ਉਸ ਬੁੱਧੂ ਨੂੰ ਸਮਝ ਆਉਂਦੀ ਕਿ ਜਿਹੜਾ ਭਾਈ ਆ ਸੱਜਣ ਖੜਾ ਨਾ ਬਾਹਰ, ਇਹ ਤਾਂ ਖੁਦ ਉਸ ਵਾਹਿਗੁਰੂ ਨਾਲ ਮਿਲਿਆ ਹੋਇਆ, ਧੁਰ ਤੱਕ ਮਿਲਿਆ ਹੋਇਆ, ਬੜੀ ਪਹੁੰਚ ਉੱਚੀ ਇਹਦੀ, ਜੇ ਉਹਦੀ ਸੇਵਾ ਕਰ ਦਿੰਦਾ ਜਦੀ ਸਾਰੇ ਕਾਰਜ ਰਾਸ ਆ ਜਾਣੇ ਸੀ। ਉਹ ਕਹਿੰਦਾ ਕਿ ਰੋਟੀ ਪਾਣੀ, ਕਹਿੰਦਾ ਲੰਗਰ ਖਤਮ, ਹੁਣ ਕੁਛ ਨਹੀਂ। ਜਿਵੇਂ ਆਪਾਂ ਵੀ ਕਹਿ ਦਿੰਦੇ ਹਾਂ ਬਈ ਲੰਗਰ ਤਾਂ 12 ਕੁ ਵਜੇ ਤੱਕ ਸੀ, ਹੁਣ ਤਾਂ ਖਤਮ ਹੋ ਗਿਆ, ਚੱਲ ਤੁਰਦਾ ਲੱਗ। ਨਹੀਂ ਭਾਈ ਤੁਰਨਾ ਨਹੀਂ, ਉਹਨੂੰ ਕਰ ਰੁਕ ਭਾਈ, ਜੋ ਬਣਿਆ ਜੋ ਕੁਛ ਪਿਆ, ਕੱਚਾ ਰਾਸ਼ਨ ਤਾਂ ਪਿਆ ਹੀ ਹੈ। ਨਹੀਂ ਕਹ ਵੀ ਰੁਕ ਭਾਈ, ਇੰਤਜ਼ਾਰ ਕਰ, ਥੋੜ੍ਹਾ ਜਿਹਾ ਬੈਠੋ ਜੀ, ਮੈਂ ਤੁਹਾਡੀ ਜ਼ਰੂਰ ਸੇਵਾ ਕਰਾਂਗਾ। ਇਹ ਸ਼ਰਧਾ ਭਾਵਨਾ ਇੱਥੋਂ ਉਗਦੀ ਹੁੰਦੀ ਹੈ। ਤੂੰ ਤਾਂ ਕਹਿਣਾ ਨਾ ਬਸ ਲੰਗਰ ਬੰਦ ਹੋ ਗਿਆ, ਹੁਣ ਤੂੰ ਤੁਰਿਆ ਫਿਰਦਾ ਇੱਧਰ। ਉਹ ਵੀ ਉਹਨੂੰ ਵਿਚਾਰੇ ਗਰੀਬ ਨੂੰ ਧੱਕੇ ਮਾਰ ਕਹਿੰਦੇ ਤੁਰ ਜਾ ਇੱਥੋਂ, ਹੁਣ ਕੋਈ ਲੰਗਰ ਨਹੀਂ ਹੈ, ਟਾਈਮ ਨਾ ਆਉਣਾ ਸੀ। ਉਹ ਕਹਿੰਦਾ ਕੁਛ ਨਾ ਰੁੱਖਾ ਸੁੱਖਾ ਕੁਝ ਵੀ ਪਿਆ ਹੋਵੇ ਦੇ ਦੇ। ਨਾ ਭਾਈ, ਉਹ ਮੰਗ ਰਿਹਾ ਭਾਈ, ਉਹਨੂੰ ਇਹ ਨਹੀਂ ਪਤਾ ਸੀ ਜੇ ਤੇਰੀ ਜਿਹੜੀ ਅਰਦਾਸ ਪੂਰੀ ਕਰਨ ਵਾਸਤੇ ਗੁਰੂ ਅਰਜਨ ਪਾਤਸ਼ਾਹ ਨੇ ਕਿਹਾ ਮੈਂ ਤਾਂ ਤੇਰੀ ਅਰਦਾਸ ਪੂਰੀ ਕਰਨ ਆਇਆ ਵਾਂ, ਪਰ ਨਹੀਂ ਭਾਈ, ਸਾਡੇ ਵੀ ਦਰਾਂ ਮੂਹਰੇ ਜੋ ਗਰੀਬ ਬੈਠਾ ਹੁੰਦਾ, ਤੇਰੀ ਅਰਦਾਸ ਪੂਰੀ ਕਰਨ ਪੂਰਨ ਕਰਨ ਉਹੀ ਆਏ ਹੁੰਦੇ ਆ, ਅੰਦਰ ਵਾਲੇ ਪੈਂਟ ਕੋਟਾਂ ਵਾਲੇ ਨਹੀਂ ਹੈ। ਉਹਨੇ ਤਾਂ ਭਾਈ ਨੁਕਤਾ ਚੀਨੀ ਹੈ, ਹੁਣ ਤਾਂ ਹਰ ਚੀਜ਼ ਦੇ ਉੱਤੇ ਕ੍ਰਿਟੀਸਾਈਜ਼ ਕਰਨਾ ਕਿ ਇਹਦੇ ਵਿੱਚ ਆਹ ਨਹੀਂ ਹੈ, ਉਹ ਨਹੀਂ ਹੈ, ਵੇਟਰ ਸਹੀ ਨਹੀਂ ਹੈ, ਖਾਣਾ ਵਧੀਆ ਨਹੀਂ। ਭਾਵੇਂ 36 ਪ੍ਰਕਾਰ ਦੇ ਭੋਜਨ ਸੋਨੇ ਦੇ ਭਾਂਡੇ 'ਚ ਛਕਾ ਦੇ, ਤੇਰੇ 'ਤੇ ਕਿੰਤੂ ਪਰੰਤੂ ਕਰ ਦੇਣੀ, ਪਰ ਰੱਬ ਦਾ ਪਿਆਰ ਨਹੀਂ ਕਰਦਾ। ਉਹਨੇ ਰੁੱਖੀ ਮਿੱਸੀ ਖਾ ਕੇ ਜੋ ਮਿਲ ਗਈ ਪਰਮਾਤਮਾ ਦੇ ਗੁਣ ਗਾਣੇ ਸੱਚੇ ਦਿਲੋਂ ਅਰਦਾਸ ਉਸਨੇ ਕਰਨੀ ਹੈ, ਜਿਹਨੂੰ ਅਸੀਂ ਧੱਕੇ ਮਾਰ ਕੇ ਕੱਢ ਦਿੰਦੇ ਹਾਂ।
ਹੁਣ ਬੁੱਧੂ ਨੇ ਵੀ ਧੱਕੇ ਮਾਰੇ, ਕਹਿੰਦੇ ਤੁਰਦਾ ਇੱਥੋਂ, ਡੰਡਾ ਚੱਕ ਕੇ ਲਿਆਇਆ ਭਾਈ। ਤੇ ਜਾਂਦਾ ਜਦੇ ਭਾਈ ਕਮਲੀ ਜੀ ਕਹੇ ਜਾ ਓਏ, ਜਿਹੜਾ ਕੰਮ ਤੇਰਾ ਤੂੰ ਆ ਕਰਨ ਵਾਸਤੇ ਕੀਤਾ ਨਾ ਪੂਰਾ ਨਹੀਂ ਹੋਣਾ, ਤੇਰੇ ਆਵੇ ਕੱਚੇ ਹੀ ਰਹਿਣਗੇ। ਕਹਿੰਦੇ ਤੁਰਦਾ ਲੱਗ, ਮੇਰੇ ਗੁਰੂ ਨੇ ਕਿਹਾ। ਦੂਜੇ ਦਿਨ ਨੁਕਸਾਨ ਜ਼ਿਆਦਾ ਹੀ ਹੋ ਗਿਆ। ਕਿ ਲੈਣਾ ਸੀ ਭਾਈ ਉਹਦੇ ਤੋਂ ਭਲਾ ਕੋਈ ਫਾਇਦਾ, ਨੁਕਸਾਨ ਕੋਈ ਜ਼ਿਆਦਾ ਹੀ ਹੋ ਗਿਆ, ਨੁਕਸਾਨ ਜ਼ਿਆਦਾ ਹੋ ਗਿਆ। ਗਿਆ ਗੁਰੂ ਪਾਤਸ਼ਾਹ ਕਹਿੰਦੇ ਮਹਾਰਾਜ ਤੁਸੀਂ ਤਾਂ ਕਹਿੰਦੇ ਸਾਡਾ ਕੰਮ ਕਰ ਵਧੀਆ ਚੱਲੂ, ਮੈਂ ਤਾਂ ਹੋਰ ਘਾਟੇ ਚੱਲਿਆ, ਨੁਕਸਾਨ ਹੋ ਗਿਆ। ਇਹ ਤੁਸੀਂ ਤਾਂ ਕਹਿੰਦੇ ਸੇਵਾ ਕਰੀ। ਪਾਤਸ਼ਾਹ ਕਹਿੰਦੇ ਜੇ ਸੇਵਾ ਕਰਦਾ।